ਮੈਂ ਸਿਮਰਜੀਤ ਸਿੰਘ ਜ਼ਿਲ੍ਹਾ ਇੰਚਾਰਜ ਵਪਾਰ ਮੰਡਲ ਗੁਰਦਾਸਪੁਰ ਪਿਛਲੇ ਲੰਬੇ ਸਮੇਂ ਤੋਂ ਸਾਡੇ ਗੁਰਦਾਸਪੁਰ ਵਿੱਚ ਕੂੜੇ ਦੀ ਬੜੀ ਸਮੱਸਿਆ ਚੱਲਦੀ ਪਈ ਸੀ ਗੰਦਗੀ ਦੇ ਢੇਰ ਹਰ ਚੌਂਕ ਥਾਂ ਥਾਂ ਲੱਗੇ ਦੇ ਸੀਗੇ ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀਗਾ ਤੇ ਜਿਹਦੇ ਨਾਲ ਹਵਾ 'ਚ ਵੀ ਪੋਲੂਸ਼ਨ ਫੈਲਦਾ ਪਿਆ ਸੀਗਾ ਪਾਣੀ ਵੀ ਗੰਦਾ ਹੋ ਰਿਹਾ ਸੀਗਾ ਉਤੋਂ ਪ੍ਰਸਾਦ ਦਾ ਮੌਸਮ ਸੀ ਤੇ ਆਪਾਂ ਸਾਰਿਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਜਿੱਥੇ ਸਾਨੂੰ ਸਾਡੇ ਸ਼ਹਿਰ ਨੇ ਬਹੁਤ ਕੁਝ ਦਿੱਤਾ ਸਾਨੂੰ ਨਾਮ ਦਿੱਤਾ ਸਾਨੂੰ ਬਿਜ਼ਨਸ ਦਿੱਤਾ ਆਪਾਂ ਵੀ ਆਪਣੇ ਸ਼ਹਿਰ ਲਈ ਕੁਝ ਕਰ ਸਕੀਏ ਆਪਾਂ ਪ੍ਰਸ਼ਾਸਨ ਕੋ ਗਏ ਉਹਨਾਂ ਅਗੇ ਅਪੀਲ ਕੀਤੀ ਕਿ ਜੇ ਜਿੰਨੀ ਦੇਰ ਤੱਕ ਤੁਹਾਡੇ ਕੋ ਠਿਕਨੀ ਜਗ੍ਹਾ ਨਹੀਂ ਮਿਲਦੀ ਆਪਾਂ ਆਪਣੀ ਜਗ੍ਹਾ ਤੇ कूੜਾ ਲਵਾਉਣ ਲਈ ਤਿਆਰ ਆ ਤੇ ਪ੍ਰਸ਼ਾਸਨ ਨੇ ਵੀ ਏਡੀਸੀ ਸਾਹਿਬ ਡੀਸੀ ਸਾਹਿਬ ਨੇ ਇਸ ਸਵਾਰ ਕਰਦੇ ਆ ਉਸ ਦਿਨ ਤੋਂ ਹੀ ਤਕਰੀਬਨ 20 ਦਿਨ ਪਹਿਲਾਂ ਤੋਂ ਹੀ कूੜਾ ਸਾਡੇ ਇੱਥੇ ਡੰਪ ਕਰਨਾ ਸ਼ੁਰੂ ਕਰਤਾ ਤੇ ਫਿਰ ਬੜੀ ਫਿਰ ਮੈਂ ਸਾਰੇ ਆਪਣੀ ਟੀਮ ਨੇ ਇੱਥੇ ਟੂਏ ਟੂਏ ਪਟਵਾਏ ਨੇ ਪ੍ਰੋਪਰ ਤਰੀਕੇ ਨਾਲ ਤੇ ਆਪਾਂ ਇੱਥੇ कूੜਾ ਲਾਣਾ ਸ਼ੁਰੂ ਕਰਤਾ ਤੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਸ਼ਹਿਰ 166ਵੇਂ ਨੰਬਰ ਤੇ ਆਇਆ ਬੜਾ ਮਨ ਉਦੋਂ ਵੀ ਠੇਸ ਪੁੱਜੀ ਸੀਗੀ ਜਦੋਂ ਸਰਵੇ ਸੈਂਟਰਲ ਏਜੰਸੀ ਨੇ ਸਰਵੇ ਵੀ ਕੀਤਾ ਸੀਗਾ ਤੇ ਆਪਾਂ ਬੜੀ ਪਛੜ ਗਏ ਸੀਗੇ ਤੇ ਫਿਰ ਮਨ ਕੀਤਾ ਕਿ ਆਪਾਂ ਆਪਣਾ ਯੋਗਦਾਨ ਪਾਈਏ ਉਸ ਉਸ ਮਸਲੇ 'ਚ ਆਪਾਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਉਹਦੇ ਲਈ ਪ੍ਰੋਪਰ ਆਪਾਂ ਕਲਚਰ ਤਿਆਰ ਕਰਕੇ ਤੇ ਅਪਾਇਨਟੀ ਕਪੋਸ ਕਰਾਂਗੇ ਸਲਾਹ ਸਲਾਹ ਵੀ ਲਈ ਗਈ ਆ ਬਾਕੀ ਪ੍ਰਸ਼ਾਸਨ ਨੇ ਵੀ ਆਪਣੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ ਆ ਉੱਥੇ ਸਾਨੂੰ ਕਮੇਟੀ ਦੇ ਮੁਲਾਜ਼ਮਾਂ ਨੇ ਉਹ ਸਾਥ ਸਹਦ ਦਿੱਤਾ ਵਾ ਤੇ ਮੈਂ ਹੁਣ ਬੇਨਤੀ ਕਰੂੰਗਾ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ ਜਿਹੜੀ ਕੂੜੇ ਦੀ ਹੈ ਇਹ ਸਾਡੇ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਹੈ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਗੰਦਗੀ ਨੂੰ ਸ਼ਹਿਰ ਤੋਂ ਦੂਰ ਕਰੀਏ ਸਾਫ਼ ਕਰੀਏ ਪਿੰਡ ਵਾਸੀਆਂ ਵਾਲੇ ਕਿਉਂ ਲੱਗੇ ਜਾ ਕੇ ਕਿਹੜੀ ਮੁਸ਼ਕਲ ਮੁਸ਼ਕਲੀ ਹੁੰਦੀ ਹੈ ਉਹਨਾਂ ਦੇ ਕੁਝ ਤੇ ਪਿੰਡ ਵਾਸੀ ਜਿਹੜਾ ਪਿੰਡ ਲਾਗੇ ਵਸਦੇ ਉਹਨਾਂ ਦਾ ਵੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਕਿਸੇ ਨਾ ਕਿਸੇ ਤਰ੍ਹਾਂ ਦਾ ਵੀ ਕਿੰਤੂ-ਪ੍ਰੰਤੂ ਨਹੀਂ ਕੀਤਾ ਤੇ ਥੋੜੇ ਦਿਨ ਉਹਨਾਂ ਨੇ ਓਕੇ ਕੱਟੇ ਨੇ ਪਰ ਹੁਣ ਮੈਂ ਵਿਸ਼ਵਾਸ ਦਿਵਾਉਣਾ ਕੀ ਆਪਾਂ ਹੁਣ ਪ੍ਰੋਪਰ ਵੇ ਨਾਲ ਇਹਨੂੰ ਡੰਪ ਕਰ ਲੈਣਾ ਤੇ ਹੁਣ ਇੱਕ ਦਿਨ ਦੇ ਬਾਅਦ ਕੋਈ ਮੁਸ਼ਕਲ ਕਿਸੇ ਨੂੰ ਨਹੀਂ ਆਣੀ ਤੇ ਸਾਰਿਆਂ ਦਾ ਧੰਨਵਾਦ ਆ ਕਿੰਨੇ ਚਿਰ ਵਾਸੀ ਤੁਸੀਂ ਰੱਖਿਆ ਵੀ ਕਿੰਨੇ ਚਿਰ ਸਾਡੇ ਕੁੜਾ ਜਾਂ ਕੀ ਪਲੈਨਿੰਗ ਬਣਾਇਆਗੇ ਇਹ ਜਿੰਨੀ ਦੇਰ ਤੱਕ ਸਰਕਾਰ ਇਹਨੂੰ ਪ੍ਰਸ਼ਾਸਨ ਕੋ ਪਰਮਾਨੈਂਟ ਹਾਲ ਸੋਲੂਸ਼ਨ ਨਹੀਂ ਮਿਲਦਾ ਸਾਡੇ ਕੋਲ ਤਿੰਨ ਚਾਰ ਸਾਈਟਸ ਹੈਗੀਆਂ ਵਾ ਆਪਾਂ ਏਦਾਂ ਹੀ ਆਪਣੇ ਲੋਕਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਰਹੀਆਂ ਮੈਂ ਮੇਰੀ ਟੀਮ ਜਿਨ੍ਹਾਂ ਨੇ ਪੂਰਾ ਪੂਰੀ ਕੋਸ਼ਿਸ਼ ਕੀਤੀ ਯੋਗਦਾਨ ਪਾਇਆ ਆਪਾਂ ਸਾਰੇ ਹੀ ਆਪਣੇ ਸ਼ਹਿਰ ਨੂੰ ਸਾਫ਼ ਕਰਨ ਲਈ ਅਪਾ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਜੇ ਸ਼ਹਿਰ ਵਾਸੀਆਂ ਦਾ ਸਾਰਿਆਂ ਦਾ ਸਾਨੂੰ ਸਹਿਯੋਗ ਮਿਲਿਆ ਤਾਂ ਅਪਾ ਬੜੇ ਵਧੀਆ ਪ੍ਰੋਪਰ ਤਰੀਕੇ ਨਾਲ ਇਹਨੂੰ ਇਹਨੂੰ ਸੰਭਾਂਗੇ ਜੀ